ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਮੇਲਾ ਬੜੀ ਧੂਮ-ਧਾਮ ਦੇ ਨਾਲ ਸ਼ੁਰੂ ਹੋ ਚੁੱਕਾ ਹੈ। ਸੋ ਅੱਜ ਝੰਡੇ ਦੀ ਰਸਮ ਸੀ ਤੇ ਅੱਜ ਹੀ ਰਾਤ ਨੂੰ ਕਵਾਲੀਆਂ ਦਾ ਪ੍ਰੋਗਰਾਮ ਹੋਵੇਗਾ। ਕੱਲ੍ਹ ਤੋਂ ਗਾਇਕ ਕਲਾਕਾਰ ਆਪਣੇ ਆਪਣੀ ਗਾਇਕੀ ਦੇ ਜੌਹਰ ਵਿਖਾਉਣਗੇ। ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਸ਼ਰਧਾਲੂਆਂ ਨਾਲ ਮੇਲਾ ਭਰਿਆ ਪਿਆ ਹੈ। ਸੋ ਇੱਕ ਗੱਲ ਹੋਰ ਕਰਦੇ ਹਾਂ ਕਿ ਲਾਲ ਬਾਦਸ਼ਾਹ ਜੀ ਤੇ ਬਣੀ ਪਹਿਲੀ ਪੰਜਾਬੀ ਧਾਰਮਿਕ ਟੈਲੀਫਿਲਮ ਰਹਿਮਤਾਂ, ਜੋ 5-6 ਸਾਲ ਪਹਿਲਾਂ ਬਣੀ ਸੀ, ਉਹ ਅੱਜ YouTube channel Grd Films ਤੇ ਰਿਲੀਜ਼ ਹੋ ਚੁੱਕੀ ਹੈ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ GRD film channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਸ ਫਿਲਮ ਨੂੰ ਵੱਧ ਤੋਂ ਵੱਧ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਦਿੱਤੀਆਂ ਫੇਰ ਕਲਮਾਂ, ਲਾਲ ਬਾਦਸ਼ਾਹ ਕਰਮ ਕਮਾਲ ਕੀਤਾ।
ਜੋੜ ਜੋੜ ਕੇ ਆਪਣੇ ਨਾਲ ਕੀਤਾ।
ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਬਾਪੂ ਲਾਲ ਬਾਦਸ਼ਾਹ ਦੀ ਐ, ਕਰਮ ਜਗ ਨਾਲੋਂ ਬੇਮਿਸਾਲ ਕੀਤਾ।
ਬਾਪੂ ਲਾਲ ਬਾਦਸ਼ਾਹ ਦੀ, ਕਰਮ ਜਗ ਨਾਲੋਂ ਬੇਮਿਸਾਲ।
ਬੜੀ
ਮੇਰੇ ਜਿਹਾਂ ਨੂੰ ਮਾਲਾ ਮਾਲ ਕੀਤਾ।
ਕਰਕੇ
ਮੇਰੇ ਪੱਲੇ ਕੁਝ ਨਹੀਂ, ਮਸਤਾਂ ਦੇ ਮੌਜਾਂ ਲਾਈਆਂ ਨੇ। ਮੇਰੇ ਪੱਲੇ ਕੁਝ ਨਹੀਂ, ਮਸਤਾਂ ਦੇ ਮੌਜਾਂ।
ਮਾਂ ਪਿਓ ਨੂੰ ਤੇ ਇੱਕ ਬੱਚਾ ਦੂਜਾ ਦੂਜਾ ਨਾਲ ਕਰਦਾ, ਜਦੋਂ ਬੱਚਾ ਨਾਲ ਕਰਦਾ ਸੀਗਾ, ਮਾਂ ਪਿਓ ਦਾ ਫਿਕਰ ਨਹੀਂ ਸੀ ਜਾਂਦਾ। ਮੇਰੇ ਨਾਲ ਉਹਨੇ ਗੱਲ ਕੀਤੀ ਬਿੱਟੂ ਨੇ, ਕਹਿੰਦਾ ਤੇਰਾ ਯਾਰ ਮੇਰਾ ਬੱਚਾ ਹੈ।
ਜੈ ਮਸਤਾਂ ਦੀ, ਜੈ ਅਲਮਸਤਾਂ ਦੀ। ਸਾਰੇ ਨਗਰ ਨਿਵਾਸੀਆਂ ਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ। ਅੱਜ ਝੰਡੇ ਦੀ ਰਸਮ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ ਹੈ ਤੇ ਸਾਰੀਆਂ ਸੰਗਤਾਂ ਨੇ ਬੜੇ ਸ਼ਰਧਾ ਪੂਰਵਕ ਨਾਲ ਬਾਬਾ ਜੀ ਦੇ ਦਰਸ਼ਨ ਕੀਤੇ ਨੇ। ਜੈ ਮਸਤਾਂ ਦੀ, ਜੈ ਅਲਮਸਤਾਂ ਦੀ।